ਹਾਰਟ ਅਟੈਕ ਦਾ ਕਾਰਨ ਬਣਦਾ ਹੈ ਬਾਡੀ ਦੇ ਅੰਦਰ ਬਹੁਤ ਜ਼ਿਆਦਾ cholesterol. ਜੇਕਰ ਅਸੀਂ ਨਾਰਮਲੀ ਗੱਲ ਕਰੀਏ ਤਾਂ ਸਾਡੀ ਬਾਡੀ ਦੇ ਅੰਦਰ ਸੌ ਤੋਂ ਇੱਕ ਸੌ ਤੀਹ ਤੱਕ cholesterol ਦੀ ਰੇਂਜ ਹੋਣੀ ਚਾਹੀਦੀ ਹੈ। ਜਦੋਂ ਇਹ ਇਸ ਤੋਂ ਉੱਪਰ ਟੱਪ ਜਾਂਦਾ ਹੈ ਤਾਂ ਸਾਡੀ ਬਾਡੀ ਦੇ ਅੰਦਰ ਬਲੋਕੇਜ ਬਣਨੀ ਸ਼ੁਰੂ ਹੋ ਜਾਂਦੀ ਹੈ। ਕਈ ਸਟੱਡੀਜ਼ ਦੇ ਅੰਦਰ ਪਾਇਆ ਗਿਆ ਹੈ, ਜੇਕਰ ਇੱਕ ਸੌ ਪੰਜਾਹ ਅਤੇ ਇੱਕ ਸੌ ਚਾਲੀ ਤੋਂ ਥੱਲੇ ਅਸੀਂ ਆਪਣੇ cholesterol ਨੂੰ ਰੱਖਦੇ ਹਾਂ ਤਾਂ ਪੰਜਾਹ ਪਰਸੈਂਟ ਚਾਂਸ ਘੱਟ ਹੋ ਜਾਂਦੇ ਹਨ ਬਾਡੀ ਦੇ ਅੰਦਰ ਹਾਰਟ ਅਟੈਕ ਹੋਣ ਦੇ। ਤੇ ਜੇਕਰ ਤੁਸੀਂ ਹਾਰਟ ਦੇ ਮਰੀਜ਼ ਹੋ ਤਾਂ ਤੁਹਾਡਾ cholesterol ਇੱਕ ਸੌ ਉਨੱਤੀ ਤੋਂ ਘੱਟ ਹੋਣਾ ਚਾਹੀਦਾ ਹੈ। ਜੇਕਰ ਇਸ ਤੋਂ ਉੱਪਰ ਹੋਵੇਗਾ ਤਾਂ ਤੁਹਾਡੀ ਬਾਡੀ ਦੇ ਅੰਦਰ, ਤੁਹਾਡੇ ਹਾਰਟ ਦੇ ਅੰਦਰ ਬਲੋਕੇਜ ਬਣਨੀ ਸ਼ੁਰੂ ਹੋ ਜਾਵੇਗੀ। ਤੁਸੀਂ ਇਸ ਨੂੰ ਸਹੀ ਰੱਖਣ ਲਈ ਰੈੱਡ ਮੀਟ ਤੋਂ ਦੂਰ ਰਹੋ। ਜਿੰਨੀਆਂ ਵੀ ਐਨੀਮਲ ਫੂਡ ਚੀਜ਼ਾਂ ਹਨ, ਤੁਸੀਂ ਉਹਨਾਂ ਨੂੰ ਖਾਣਾ ਅਵੋਇਡ ਕਰੋ ਜੇਕਰ ਤੁਸੀਂ ਆਪਣੇ cholesterol ਨੂੰ ਕੰਟਰੋਲ ਕਰਨਾ ਚਾਹੁੰਦੇ ਹੋ। ਦੁੱਧ ਅਤੇ ਦੁੱਧ ਤੋਂ ਬਣੇ ਪ੍ਰੋਡਕਟਸ ਨੂੰ ਵੀ ਖਾਣਾ ਤੁਸੀਂ ਅਵੋਇਡ ਕਰੋ। ਜੇਕਰ ਤੁਸੀਂ ਦੁੱਧ ਲੈਣਾ ਹੈ ਤਾਂ ਤੁਸੀਂ ਬਿਨਾਂ ਮਲਾਈ ਦਾ ਦੁੱਧ ਲੈ ਸਕਦੇ ਹੋ ਤੇ ਅੰਡੇ ਦਾ ਵਾਈਟ ਪਾਰਟ ਖਾਓ ਅਤੇ ਯੈਲੋ।